ਸਾਰੇ ਹੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਭਰਾਵੋ, ਅੱਜ ਕਰੀ ਜਾਂਦੇ ਆ ਗੰਨੇ ਦੀ ਨਰਸਰੀ ਤਿਆਰ। ਜਿਹੜੀ ਇਹ ਵੈਰਾਈਟੀ ਹੈ, ਇਹ 98 ਨੰਬਰ ਵੈਰਾਈਟੀ ਹੈ ਵੀਰੋ। ਇਹ ਆਪਾਂ ਥੱਲੇ ਬੈੱਡ ਬਣਾ ਕੇ, ਪਰਾਲੀ ਵਿਛਾ ਕੇ ਤੇ ਕੱਲੀ ਕੱਲੀ ਅੱਖ ਕੱਟ ਕੇ ਗੰਨਾ ਚਿਣਤਾ, ਵਿੱਚ ਦੋ ਅੱਖਾਂ ਕੱਟ ਕੇ। ਉਹ ਤੁਸੀਂ ਕੱਲੀ ਅੱਖ ਵੀ ਕੱਟ ਸਕਦੇ ਹੋ, ਦੋ ਅੱਖਾਂ ਵੀ ਕੱਟ ਸਕਦੇ ਹੋ ਤੇ ਝਾੜ ਵਧੀਆ ਹੋ ਜਾਂਦਾ। ਤੇ ਇੱਧਰ ਆਪਾਂ ਲਿਫਾਫਿਆਂ ਦੇ ਵਿੱਚ ਕੱਲੀ ਕੱਲੀ ਅੱਖ ਪਾਈ ਆ। ਇਹ ਵੀ 98 ਵੈਰਾਈਟੀ ਤੇ ਪਾਣੀ ਦੇਤਾ। ਇਹ 85 ਆ ਵੈਰਾਈਟੀ। ਵੀ ਜਿਵੇਂ ਅੱਜ ਕੱਲ੍ਹ ਆਪਣੇ ਕੋਲੇ ਕਣਕਾਂ ਖੜੀਆਂ ਹੁੰਦੀਆਂ ਨੇ ਹਨਾ, ਤੇ ਜਿਹੜੇ ਵੀਰ ਐਂ ਹੁੰਦਾ ਵੀ ਗੰਨਾ ਲੇਟ ਹੋ ਜਾਊਗਾ, ਉਹ ਇਸ ਤਰ੍ਹਾਂ ਗੰਨੇ ਦੀ ਨਰਸਰੀ ਤਿਆਰ ਕਰਕੇ, ਪਨੀਰੀ ਤਿਆਰ ਕਰਕੇ ਬਾਅਦ 'ਚ ਇੱਥੋਂ ਆਪਾਂ ਪੱਟ ਲਾਂਗੇ ਤੇ ਲਾ ਸਕਦੇ। ਜਿਵੇਂ ਹੁਣ ਇਹਦੇ ਉੱਪਰ ਹੀ ਪਰਾਲੀ ਪਾ ਦਾਂਗੇ ਥੋੜੀ ਥੋੜੀ, ਇਸ ਤਰ੍ਹਾਂ ਪਰਾਲੀ ਪਾ ਕੇ ਤੇ ਉੱਪਰ ਅੱਧਾ ਅੱਧਾ ਇੰਚ ਮਿੱਟੀ ਪਾਵਾਂਗੇ, ਮਿੱਟੀ ਜ਼ਿਆਦਾ ਨਹੀਂ ਪਾਉਣੀ, ਤੇ ਗੰਨਾ ਬਹੁਤ ਵਧੀਆ ਉਗਦਾ ਤੇ ਬਹੁਤ ਵਧੀਆ। ਜਦੋਂ ਆਪਾਂ ਅੱਗੇ ਖੇਤ ਚ ਲਾ ਦਿੰਨੇ ਆ ਬੈੱਡ ਵਗੈਰਾ ਬਣਾ ਕੇ, ਵੱਟਾਂ ਪਾ ਕੇ, ਤੇ ਨਾਲ ਦੀ ਨਾਲ ਹੀ ਗੰਨਾ ਉਹ ਚੱਲ ਜਾਂਦਾ, ਜਿਹੜਾ ਕਿ ਆਪਾਂ ਨੂੰ ਝਾੜ ਗੰਨੇ ਦਾ ਦੁੱਗਣਾ ਮਿਲ ਜਾਂਦਾ ਤੇ ਘੱਟ ਬੀਜ ਨਾਲ ਹੀ ਸਰ ਜਾਂਦਾ। ਬਾਹਲਾ ਬੀਜ ਪਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਪਤਲੀ ਪਤਲੀ ਪਰਾਲੀ ਕਰ ਦਾਂਗੇ।